ਪੰਜਾਬੀ ਕਹਾਣੀ। ਸਵੇਰੇ ਸਾਢੇ ਕੁ ਚਾਰ ਵਜੇ ਗੁਰਦੁਆਰਾ ਸਾਹਿਬ ਦੇ ਭਾਈ ਜੀ ਦੀ ਆਵਾਜ਼ ਸੁਣ ਕੇ ਜਾਗਰ ਬਿਸਤਰੇ ਵਿੱਚੋਂ ਉੱਠ ਹੀ ਪਿਆ ਤੇ ਬੋਲਿਆ ਕਿ ਬੇਬੇ, ਚਾਹ ਬਣ ਗਈ ਹੈ ਜਾਂ ਨਹੀਂ? ਪਰ ਬੇਬੇ ਤਾਂ ਸਵਖਤੇ ਹੀ ਉੱਠ ਕੇ ਗੁਰਬਾਣੀ ਦਾ ਪਾਠ ਕਰਕੇ ਹਟੀ ਸੀ। ਸੋਚ ਰਹੀ ਸੀ ਕਿ ਜਾਗਰ ਨੂੰ ਉਠਾ ਦਿਆਂ। ਫਿਰ ਸੋਚਦੀ ਕਿ ਚੱਲ ਪਿਆ ਰਹਿਣ ਦੇ, ਵਿਚਾਰਾ ਸਾਰਾ ਦਿਨ ਹੀ ਕੰਮ ਕਰਦਾ ਰਹਿੰਦਾ। ਬੇਬੇ ਚਾਹ ਦੀ ਗੜਵੀ ਚੁੱਕ ਜਾਗਰ ਦੇ ਕੋਲ ਰੱਖ ਆਈ ਸੀ ਕਿ ਜਾਗਰ, ਚਾਹ ਪੀ ਲਵੀਂ। ਮੂੰਹ ਹੱਥ ਧੋ ਕੇ ਜਾਗਰ ਨੇ ਚਾਹ ਪੀਤੀ ਤੇ ਡੰਗਰਾਂ ਨੂੰ ਕੱਖ ਕੰਡਾ ਕਰਕੇ ਹਲ ਪਾਣੀ ਚੁੱਕੀ ਤੇ ਬਲਦ ਜੋੜ ਲਏ। ਅੱਛਾ ਬੇਬੇ, ਮੈਂ ਖੁੱਡ ਵਾਹ ਹੀ ਆਵਾਂ। ਦੋ ਕੋਹਾਂ ਤੇ ਟਿੱਬੀ ਵਾਲਾ ਖੇਤ ਸੀ। ਤੁਰਦਾ ਤੁਰਦਾ ਕਹਿ ਗਿਆ ਕਿ ਦਸ ਕੁ ਵਜੇ ਰੋਟੀ ਭੇਜ ਦੇਵੀਂ। ਗੁਰੂ ਘਰ ਦੀ ਆਵਾਜ਼ ਸੁਣ ਜਾਗਰ ਬੋਲਿਆ, ਹੇ ਸਤਿਗੁਰੂ, ਮੇਰੇ ਭਾਈ ਨੂੰ ਸੁਮੱਤ ਬਖਸ਼ੀਂ। ਹੇ ਸੱਚੇ ਪਾਤਸ਼ਾਹ, ਉਸ ਦੀ ਬੁੱਧੀ ਬਦਲ ਦੇਵੀਂ। ਕਿਹੜੇ ਵੇਲੇ ਮਾੜੀ ਸੰਗਤ ਦੇ ਵਿੱਚ ਪੈ ਗਿਆ ਹੈ। ਕੁੜੀ ਦਾ ਪਿਓ ਹੋ ਕੇ ਵੀ ਨਹੀਂ ਸਮਝ ਰਿਹਾ। ਸਹੁਰਾ ਉੱਠ ਕੇ ਸਵੇਰੇ ਹੀ ਠੇਕੇ ਅੱਗੇ ਖੜ੍ਹਾ ਹੁੰਦਾ। ਚਲੋ ਵਾਹਿਗੁਰੂ, ਤੇਰੀ ਹੀ ਰਜ਼ਾ ਹੈ। ਖੈਰ ਭਲਾ ਕਰੀਂ ਉਸ ਦਾ। ਨਾਜ਼ਰ ਤੇ ਜਾਗਰ ਦੋਵੇਂ ਹੀ ਸਕੇ ਭਰਾ ਸੀ, ਪਰ ਜਾਗਰ ਬਹੁਤ ਹੀ ਸਿਆਣਾ, ਹਿੰਮਤੀ ਅਤੇ ਮਿਹਨਤੀ ਸੀ ਤੇ ਨਾਜ਼ਰ ਸ਼ਰਾਬੀ ਅਤੇ ਆਲਸੀ ਸੀ। ਘਰ ਦੇ ਕੰਮਕਾਰ ਵਿੱਚ ਕੋਈ ਵੀ ਹੱਥ ਨਹੀਂ ਵਟਾਉਂਦਾ ਸੀ। ਪਿੰਡ ਵਿੱਚ ਬੰਤ ਸਿੰਘ ਨੰਬਰਦਾਰ ਚੰਗੇ ਘਰਾਂ ਦੇ ਵਿੱਚੋਂ ਮੰਨਿਆ ਜਾਂਦਾ ਸੀ। ਵੀਹ ਪੱਚੀ ਕਿੱਲੇ ਜ਼ਮੀਨ ਦੋਵੇਂ ਭਰਾਵਾਂ ਨੂੰ ਆਉਂਦੀ ਸੀ। ਘੋੜੀ ਜੋੜੀ ਵੀਹ ਕੁ ਪਸ਼ੂ ਸਨ। ਦੋਵਾਂ ਭਰਾਵਾਂ ਵਿੱਚੋਂ ਜਾਗਰ ਦੇ ਦੋ ਮੁੰਡੇ ਬੁਗਰਾ ਤੇ ਗਿੰਦਰ ਸਨ। ਨਾਜ਼ਰ ਕੋਲ ਇੱਕ ਕੁੜੀ ਜੀਤੋ ਸੀ। ਕੁਝ ਸਮਾਂ ਪਹਿਲਾਂ ਨਾਜ਼ਰ ਦੇ ਘਰ ਵਾਲੀ ਗੇਲੋ ਦੋ ਸਾਲ ਦੀ ਕੁੜੀ ਨੂੰ ਛੱਡ ਕੇ ਮਰ ਗਈ ਸੀ। ਪਰ ਜਾਗਰ ਦੀ ਘਰਵਾਲੀ ਨੇ ਜੀਤੋ ਨੂੰ ਪਾਲਿਆ ਅਤੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ।
ਉਸਦੀ ਤਾਈ ਹੀ ਉਸ ਦੀ ਮਾਂ ਸੀ। ਬਾਪੂ ਦਾ ਪਿਆਰ ਵੀ ਜਾਗਰ ਨੇ ਹੀ ਦਿੱਤਾ। ਜਾਗਰ ਦਾ ਬਾਪੂ ਵੀ ਇਹੀ ਕਹਿੰਦਾ ਰਹਿੰਦਾ ਕਿ ਜਾਗਰਾ, ਤੂੰ ਹੀ ਹੈਂ ਇਸ ਦਾ ਬਾਪੂ, ਉਹ ਤਾਂ ਨਸ਼ੇੜੀ ਹੈ। ਇਹ ਕਹਿੰਦੇ ਬਾਪੂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਵਹਿ ਤੁਰਦਾ। ਪਰ ਜਾਗਰ ਇਹ ਸੁਣ ਕੇ ਬਾਪੂ ਨੂੰ ਦਿਲਾਸਾ ਦਿੰਦਾ ਕਿ ਬਾਪੂ ਜੀ, ਤੁਸੀਂ ਕਿਵੇਂ ਸੋਚ ਲਿਆ ਹੈ ਕਿ ਮੈਂ ਉਸਨੂੰ ਪਿਆਰ ਨਹੀਂ ਕਰਦਾ। ਉਹ ਮੇਰੀ ਹੀ ਧੀ ਹੈ, ਮੈਨੂੰ ਦੋਵੇਂ ਪੁੱਤਾਂ ਨਾਲੋਂ ਬਹੁਤ ਪਿਆਰੀ ਹੈ। ਇਹ ਸੁਣ ਬਾਪੂ ਜਾਗਰ ਨੂੰ ਕਹਿੰਦਾ ਕਿ ਜਾਗਰਾ, ਤੇਰੇ ਤੇ ਹੀ ਭਰੋਸਾ ਹੈ। ਤੁਸੀਂ ਚਿੰਤਾ ਨਾ ਕਰੋ ਬਾਪੂ ਜੀ, ਇਹ ਤਿੰਨੇ ਭੈਣ ਭਰਾ ਆਪਸ ਵਿੱਚ ਬਹੁਤ ਪਿਆਰ ਕਰਦੇ ਹਨ। ਬੁਗਰੇ ਦੀ ਮਾਂ ਵੀ ਉਸ ਨੂੰ ਅੱਖਾਂ ਤੋਂ ਪਰੇ ਨਹੀਂ ਹੋਣ ਦਿੰਦੀ, ਬਹੁਤ ਪਿਆਰ ਕਰਦੀ ਹੈ। ਬਸ ਭਾਈ, ਤੁਸੀਂ ਹੀ ਧਿਆਨ ਰੱਖਣਾ, ਮੇਰੇ ਜਾਨ ਪ੍ਰਾਣ ਪਤਾ ਨਹੀਂ ਕਦੋਂ ਨਿਕਲ ਜਾਣ। ਇਹ ਸਭ ਸੁਣ ਜਾਗਰ ਵੀ ਮਾਯੂਸ ਹੋ ਜਾਂਦਾ ਹੈ ਤੇ ਬੁਗਰਾ ਤੇ ਗਿੰਦਰ ਵੀ ਬਹੁਤ ਸਿਆਣੇ ਸਨ। ਬਾਪੂ ਨਾਲ ਖੇਤੀਬਾੜੀ ਵਿੱਚ ਹੱਥ ਵਟਾਉਂਦੇ ਸਨ। ਅੱਠਵੀਂ ਵਿੱਚ ਪੜ੍ਹਦੀ ਜੀਤੋ ਨੂੰ ਵੀ ਬਹੁਤ ਗਿਆਨ ਸੀ। ਜੀਤੋ ਵੀ ਆਪਣੀ ਤਾਈ ਨਾਲ ਰੋਟੀ ਟੁੱਕ ਦਾ ਕੰਮ ਕਰਵਾਉਂਦੀ ਸੀ। ਜਦੋਂ ਕਦੇ ਆਪਣੀ ਮਾਂ ਗੇਲੋ ਦੀਆਂ ਗੱਲਾਂ ਸੁਣਦੀ, ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ। ਫੇਰ ਤਾਈ ਉਸਨੂੰ ਆਪਣੀ ਬੁੱਕਲ ਦੇ ਵਿੱਚ ਲੈ ਲੈਂਦੀ। ਤਾਈ ਦਾ ਪਿਆਰ ਦੇਖ ਜੀਤੋ ਸਭ ਕੁਝ ਭੁੱਲ ਜਾਂਦੀ। ਉਂਝ ਤਾਂ ਉਸਨੂੰ ਬਾਪੂ ਦਾ ਵੀ ਬਹੁਤ ਪਿਆਰ ਆਉਂਦਾ ਸੀ। ਕਈ ਵਾਰ ਬਾਪੂ ਇਕੱਲਾ ਬਹਿ ਕੇ ਰੋਣ ਵੀ ਲੱਗ ਜਾਂਦਾ, ਹੇ ਵਾਹਿਗੁਰੂ, ਮੈਂ ਤੇਰਾ ਕੀ ਵਿਗਾੜਿਆ ਸੀ ਜੋ ਤੂੰ ਮੇਰੀ ਬੱਚੀ ਤੋਂ ਉਸਦੀ ਮਾਂ ਖੋਹ ਲਈ ਹੈ। ਪਰ ਮਹਿਸੂਸ ਨਾ ਹੋਣ ਦਿੰਦਾ। ਅੱਛਾ ਜੀਤੋ ਪੁੱਤ, ਦੱਸ ਤੈਨੂੰ ਸਾਰੇ ਕਿੰਨਾ ਕੁ ਪਿਆਰ ਕਰਦੇ ਨੇ? ਬਾਪੂ ਜੀ, ਮੈਨੂੰ ਸਾਰੇ ਬਹੁਤ ਪਿਆਰ ਕਰਦੇ ਨੇ। ਬੁਗਰਾ ਤੇ ਗਿੰਦਰ ਵੀ ਬਹੁਤ ਪਿਆਰ ਕਰਦੇ ਨੇ। ਨਾਜ਼ਰ ਬੋਲਿਆ, ਤਾਇਆ ਤੇ ਤਾਈ? ਜੀਤੋ ਕਹਿੰਦੀ ਹੈ, ਉਹ ਤਾਂ ਮੇਰੇ ਬੇਬੇ ਤੇ ਬਾਪੂ ਹਨ। ਤੂੰ ਵੀ ਮੇਰਾ ਬਾਪੂ ਹੈਂ ਪੁੱਤ, ਮੇਰਾ ਕਿੰਨਾ ਕੁ ਪਿਆਰ ਆਉਂਦਾ, ਸੱਚ ਦੱਸੀਂ। ਜਿੱਦਣ ਬਾਪੂ ਤੂੰ ਦਾਰੂ ਪੀ ਕੇ ਆਉਣਾ, ਉਦੋਂ ਤੂੰ ਮੇਰਾ ਬਾਪੂ ਨਹੀਂ ਲੱਗਦਾ। ਅੱਜ ਨਹੀਂ ਪੀਤੀ, ਅੱਜ ਤੂੰ ਮੇਰਾ ਬਾਪੂ ਹੈਂ। ਇਹ ਕਹਿ ਕੇ ਜੀਤੋ ਉਸ ਦੇ ਗਲ ਨਾਲ ਚਿੰਬੜ ਜਾਂਦੀ ਹੈ।
ਫੇਰ ਬਾਪੂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਤੁਰਦੇ ਨੇ ਤੇ ਸਹੁੰ ਪਾ ਲੈਂਦਾ ਹੈ ਕਿ ਅੱਜ ਤੋਂ ਬਾਅਦ ਕਦੇ ਵੀ ਨਹੀਂ ਪੀਵਾਂਗਾ। ਘਰ ਵਿੱਚ ਬੁਗਰੇ ਦਾ ਵਿਆਹ ਦੀ ਗੱਲ ਚੱਲ ਪਈ ਕਿ ਬੁਗਰੇ ਦਾ ਵਿਆਹ ਕਰ ਦੇਈਏ। ਸਾਰੇ ਪਰਿਵਾਰ ਵਿੱਚ ਸਲਾਹ ਹੋਈ ਤੇ ਨਾਜ਼ਰ ਨੇ ਵੀ ਹਾਂ ਕਰ ਦਿੱਤੀ ਕਿ ਕਰ ਦਿਓ। ਸਭ ਤੋਂ ਵੱਧ ਜੀਤੋ ਨੂੰ ਖੁਸ਼ੀ ਹੋਈ ਸੀ ਕਿ ਉਸ ਦੀ ਭਾਬੀ ਆਉਣ ਵਾਲੀ ਹੈ। ਵੱਡਾ ਬਾਪੂ ਵੀ ਚਾਹੁੰਦਾ ਸੀ ਕਿ ਮੇਰੇ ਹੁੰਦੇ ਬੁਗਰਾ ਵਿਆਹ ਲਿਆ ਜਾਵੇ। ਦੋ ਕੁ ਮਹੀਨਿਆਂ ਬਾਅਦ ਲਾਗਲੇ ਪਿੰਡਾਂ ਸਰਪੰਚਾਂ ਦੀ ਕੁੜੀ ਦਾ ਰਿਸ਼ਤਾ ਪੱਕਾ ਹੋ ਗਿਆ। ਵਿਆਹ ਬੜੀ ਹੀ ਧੂਮ-ਧਾਮ ਨਾਲ ਹੋ ਗਿਆ। ਸਾਰਾ ਹੀ ਟੱਬਰ ਬਹੁਤ ਜ਼ਿਆਦਾ ਖੁਸ਼ ਸੀ। ਚੰਗਾ ਸਮਾਨ ਘੋੜੀ ਜੋੜੀ ਨਾਲ ਭਰ ਦਿੱਤਾ ਸੀ। ਜੀਤੋ ਵੀ ਆਪਣੀ ਭਾਬੀ ਨਾਲ ਬਹੁਤ ਖੁਸ਼ ਰਹਿੰਦੀ। ਖੁਸ਼ੀਆਂ ਭਰੇ ਦਿਨ ਲੰਘਦੇ ਗਏ। ਇੱਕ ਦਿਨ ਨਾਜ਼ਰ ਫੇਰ ਤੋਂ ਦਾਰੂ ਪੀ ਆਇਆ ਤੇ ਰੌਲਾ ਪਾਉਣ ਲੱਗਾ ਤੇ ਗਾਲ੍ਹਾਂ ਵੀ ਕੱਢਣ ਲੱਗ ਪਿਆ, ਜਿਵੇਂ ਕਿਸੇ ਨੇ ਉਸ ਦੇ ਕੰਨ ਭਰ ਦਿੱਤੇ ਹੋਣ। "ਜਾਗਰਾ, ਨਿਕਲ ਬਾਹਰ, ਮੇਰੀ ਜ਼ਮੀਨ ਅਤੇ ਘਰ ਵੰਡ ਦੇ, ਮੈਂ ਵੀ ਆਪਣੀ ਧੀ ਦਾ ਰਿਸ਼ਤਾ ਕਰਨਾ।" ਐਨੇ ਨੂੰ ਬੁਗਰਾ ਗੁੱਸੇ ਵਿੱਚ ਡਾਂਗ ਚੁੱਕ ਲਿਆਇਆ। ਕਹਿਣ ਲੱਗਿਆ, "ਕੱਢ ਹੁਣ ਗਾਲ੍ਹਾਂ, ਕਿਵੇਂ ਕੱਢਦੈਂ? ਤੂੰ ਹੁੰਦਾ ਕੌਣ ਐ ਮੈਨੂੰ ਰੋਕਣ ਵਾਲਾ? ਮੈਂ ਆਪਣਾ ਹਿੱਸਾ ਜ਼ਮੀਨ ਅਤੇ ਘਰ ਮੰਗਦਾ ਹਾਂ।" ਬੁਗਰਾ ਗੁੱਸੇ ਵਿੱਚ ਡਾਂਗ ਮਾਰਨ ਹੀ ਲੱਗਿਆ ਸੀ ਕਿ ਜਾਗਰ ਨੇ ਫੜ ਲਿਆ। "ਓਏ ਮੂਰਖਾ, ਇਹ ਤੇਰਾ ਚਾਚਾ ਐ, ਦੇਖੀਂ ਕਿਤੇ ਡਾਂਗ ਮਾਰ ਦੇਵੇਂ।" "ਪਰ ਬਾਪੂ, ਇਹ ਤੈਨੂੰ ਗਾਲ੍ਹਾਂ ਕੱਢਦੈ।" "ਪੁੱਤ ਗੁੱਸੇ ਵਿੱਚ ਹੈ, ਦਾਰੂ ਪੀਤੀ ਐ, ਇਸ ਨੂੰ ਕੁਝ ਨਹੀਂ ਪਤਾ, ਸਵੇਰੇ ਹੀ ਸਮਝਾਵਾਂਗੇ।" ਜਾਗਰ ਕਹਿਣ ਲੱਗਿਆ। "ਨਾਜ਼ਰਾ, ਕਿਉਂ ਕਮਲਾ ਹੋਇਐਂ? ਤੈਨੂੰ ਤੇਰਾ ਹਿੱਸਾ ਦੇ ਦੇਵਾਂਗੇ, ਤੂੰ ਸੌਂ ਜਾ।" ਇਹ ਝਗੜਾ ਸੁਣ ਸਾਰਾ ਟੱਬਰ ਬਾਹਰ ਆ ਗਿਆ। ਜੀਤੋ ਵੀ ਰੋਣ ਲੱਗ ਪਈ ਸੀ। ਉਸ ਨੂੰ ਆਪਣਾ ਆਪਣੇ ਤਾਏ ਜਾਗਰ ਨੂੰ ਗਾਲ੍ਹਾਂ ਕੱਢਣਾ ਚੰਗਾ ਨਹੀਂ ਲੱਗਿਆ। ਉਹ ਆਪਣੇ ਹੀ ਬਾਪੂ ਨੂੰ ਕੋਸ ਰਹੀ ਸੀ। ਗਿੰਦਰ ਠੰਡੇ ਸੁਭਾਅ ਦਾ ਹੋਣ ਕਰਕੇ ਨਾਜ਼ਰ ਨੂੰ ਮੰਜੇ 'ਤੇ ਪਾ ਆਇਆ। ਸਵੇਰੇ ਜਦੋਂ ਜੀਤੋ ਚਾਹ ਲੈ ਕੇ ਗਈ ਤਾਂ ਬਾਪੂ ਨੂੰ ਚਾਹ ਫੜਾਉਂਦੀ ਹੋਈ ਬੋਲੀ ਕਿ ਬਾਪੂ, ਤੂੰ ਚੰਗਾ ਨਹੀਂ ਕੀਤਾ, ਰੋਜ਼ ਜਲੂਸ ਕੱਢਦਾ ਹੈਂ। "ਓ ਪੁੱਤ, ਮੈਂ ਤਾਂ ਕੁਝ ਨਹੀਂ ਕਿਹਾ।" ਨਾਜ਼ਰ ਨੇ ਪੁਚਕਾਰ ਕੇ ਜੀਤੋ ਨੂੰ ਗੋਦੀ 'ਚ ਲੈ ਲਿਆ ਤੇ ਬੋਲਿਆ, "ਨਹੀਂ ਪੁੱਤ, ਮੈਂ ਕਿਸੇ ਨੂੰ ਕੋਈ ਗਾਲ੍ਹ ਨਹੀਂ ਕੱਢੀ। ਚੰਗਾ, ਸਹੁੰ ਖਾ ਕਿ ਅੱਗੇ ਤੋਂ ਨਹੀਂ ਪੀਵਾਂਗਾ।"
ਪੁੱਤ ਤੇਰੀ ਸਹੁੰ, ਨਹੀਂ ਪੀਵਾਂਗਾ। ਸਿਰ 'ਤੇ ਹੱਥ ਰੱਖ ਜੀਤੋ ਨੂੰ ਪਿਆਰ ਨਾਲ ਤੋਰ ਦਿੱਤਾ। ਜੀਤੋ ਸੋਚ ਰਹੀ ਸੀ ਕਿ ਬਾਪੂ ਕਿੰਨਾ ਚੰਗਾ ਹੈ। ਸਮਾਂ ਬੀਤਦਾ ਗਿਆ। ਬੁਗਰੇ ਘਰ ਮੁੰਡੇ ਨੇ ਜਨਮ ਲਿਆ। ਸਾਰਾ ਟੱਬਰ ਬਹੁਤ ਖੁਸ਼ ਸੀ। ਵੱਡੇ ਬਾਪੂ ਜੀ ਵੀ ਬਹੁਤ ਖੁਸ਼ ਸਨ ਕਿ ਮੈਂ ਪੜਦਾਦਾ ਬਣ ਗਿਆ ਹਾਂ। ਆਂਢ-ਗੁਆਂਢ ਦੇ ਵਿੱਚ ਲੱਡੂ ਵੰਡੇ ਗਏ। ਆਥਣ ਵੇਲੇ ਫੇਰ ਨਾਜ਼ਰ ਦਾਰੂ ਪੀ ਕੇ ਆ ਗਿਆ। ਉਹੀ ਫੇਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਮੇਰੀ ਜ਼ਮੀਨ ਤੇ ਘਰ ਵੰਡ ਦੇ। ਜਾਗਰ ਨੇ ਫੇਰ ਹਾੜੇ ਕੱਢੇ, ਨਾਜ਼ਰਾ, ਘਰ ਵਿੱਚ ਖੁਸ਼ੀਆਂ ਆਈਆਂ ਹਨ। ਇੱਕ ਮੌਕਾ ਮੈਨੂੰ ਹੋਰ ਦੇ ਦੇ। ਮੈਨੂੰ ਆਪਣੀ ਜੀਤੋ ਦਾ ਵਿਆਹ ਕਰ ਲੈਣ ਦੇ। ਫੇਰ ਮੈਂ ਤੇਰੀ ਜ਼ਮੀਨ ਤੇ ਘਰ ਤੈਨੂੰ ਵੰਡ ਕੇ ਦੇ ਦੇਵਾਂਗਾ। ਜਾਗਰਾ, ਮੈਂ ਆਪਣੀ ਜੀਤੋ ਦਾ ਵਿਆਹ ਖ਼ੁਦ ਕਰਾਂਗਾ। ਮੈਂ ਹਜੇ ਜਿਉਂਦਾ ਹਾਂ, ਮਰਿਆ ਨਹੀਂ। ਛੋਟੇ ਭਾਈ, ਕਰ ਦੇਵੀਂ, ਛੇ ਮਹੀਨੇ ਲੰਘਾ ਦੇ। ਤੇਰੀਆਂ ਨਿੱਤ ਦੀਆਂ ਲੜਾਈਆਂ ਤੋਂ ਬਾਪੂ ਵੀ ਬਹੁਤ ਦੁਖੀ ਰਹਿੰਦਾ। ਬਾਪੂ ਵੀ ਬਿਮਾਰ ਹੀ ਰਹਿੰਦਾ। ਫਿਰ ਸਭ ਕੁਝ ਲੈ ਲਵੀਂ। ਨਾਜ਼ਰ ਇਹ ਸੁਣ ਕੇ ਮੰਨ ਗਿਆ ਤੇ ਚਲਿਆ ਗਿਆ। ਹੁਣ ਅੰਦਰੋਂ-ਅੰਦਰੀਂ ਜਾਗਰ ਦੇ ਘਰ ਵਾਲੀ ਵੀ ਬਹੁਤ ਦੁਖੀ ਸੀ। ਸੋਚਦੇ ਸਨ ਕਿ ਜੀਤੋ ਦਾ ਵਿਆਹ ਬਾਪੂ ਦੇ ਜਿਉਂਦੇ ਜੀਅ ਹੋ ਜਾਵੇ, ਨਹੀਂ ਤਾਂ ਆਹ ਕਲੇਸ਼ ਬਾਪੂ ਦੀ ਜਾਨ ਲੈ ਲਵੇਗਾ। ਚਲੋ, ਵਾਹਿਗੁਰੂ ਭਲਾ ਕਰੇਗਾ, ਕਹਿ ਕੇ ਜਾਗਰ ਸੌਂ ਗਿਆ। ਪੰਦਰਾਂ ਕੁ ਦਿਨਾਂ ਬਾਅਦ ਖੁੰਡ 'ਤੇ ਬੈਠੇ ਦੋਲੂ ਕੇ ਮਹਿੰਦਰ ਨੇ ਨਾਜ਼ਰ ਨੂੰ ਮਿਹਣਾ ਮਾਰਿਆ, ਲੈ ਲਈ ਜ਼ਮੀਨ ਤੇ ਘਰ? ਤੈਨੂੰ ਨਹੀਂ ਪਤਾ ਜਾਗਰ ਦੀ ਨਸਲ ਦਾ। ਉਹ ਚਾਹੁੰਦਾ ਕੁੜੀ ਦਾ ਵਿਆਹ ਕਰਾ ਕਰ ਦੇਵਾਂ ਤੇ ਫੇਰ ਜ਼ਮੀਨ 'ਤੇ ਕਬਜ਼ਾ ਕਰ ਲਵਾਂ। ਫੇਰ ਤੂੰ ਰੋਟੀ ਖਾਣੀ ਐ, ਖਾਈਂ, ਨਹੀਂ ਤਾਂ ਨਾ ਸਹੀ। ਤੈਨੂੰ ਕੁਝ ਨਹੀਂ ਦੇਣਾ। ਇਹ ਸੁਣ ਕੇ ਦਿਲ ਵਿੱਚ ਭਾਂਬੜ ਮੱਚ ਗਏ। ਗੁੱਸੇ ਦੀ ਅੱਗ ਵਿੱਚ ਤਪਿਆ ਹੋਇਆ ਨਾਜ਼ਰ ਬੋਲਿਆ, ਲੈ, ਜੇ ਇਹ ਗੱਲ ਐ ਤਾਂ ਮੈਂ ਕੱਲ੍ਹ ਬਾਰਾਂ ਵਜੇ ਤੋਂ ਪਹਿਲਾਂ-ਪਹਿਲਾਂ ਇਕੱਠ ਕਰਾਂਗਾ। ਚਲੋ ਭਾਈ, ਤੇਰੀ ਮਰਜ਼ੀ। ਕਿਉਂ ਨਹੀਂ ਦੇਵੇਂਗਾ ਮੇਰੀ ਜ਼ਮੀਨ ਤੇ ਮੇਰਾ ਘਰ? ਦੋਲੂ ਕੇ ਮਹਿੰਦਰ ਨੇ ਫੇਰ ਅੱਗ ਲਾ ਦਿੱਤੀ। ਕਹਿੰਦਾ, ਕੱਲ੍ਹ ਬਾਰਾਂ ਵੀ ਵੱਜ ਜਾਣਗੇ। ਗੁੱਸੇ ਵਿੱਚ ਨਾਜ਼ਰ ਉੱਠਿਆ। ਆਥਣੇ ਸਾਰੇ ਪੰਚਾਂ-ਸਰਪੰਚਾਂ ਦੇ ਕੋਲ ਫਿਰ ਗਿਆ।
ਕਿ ਕੱਲ੍ਹ ਨੂੰ ਮੇਰਾ ਜ਼ਮੀਨ ਤੇ ਘਰ ਮੈਨੂੰ ਦਵਾ ਦਿਓ। ਸਵੇਰੇ ਦਸ ਕੁ ਵਜੇ ਥਾਈ ਦਰਵਾਜ਼ੇ ਵਿੱਚ ਇਕੱਠ ਹੋ ਗਿਆ। ਸਰਪੰਚ ਨੇ ਬਹੁਤ ਸਮਝਾਇਆ, ਪਰ ਮੰਨਿਆ ਨਹੀਂ। ਚਲੋ ਭਾਈ, ਤੇਰੀ ਮਰਜ਼ੀ। ਜਾਗਰ ਨੂੰ ਬੁਲਾਉਣ ਲਈ ਬੰਦਾ ਭੇਜਿਆ ਗਿਆ। ਜਾਗਰ, ਬੁਗਰਾ ਤੇ ਗਿੰਦਰ ਵੀ ਥਾਈ ਵੱਲ ਆਉਣ ਲਈ ਤਿਆਰ ਹੋ ਗਏ। ਸੋਚ ਰਹੇ ਸਨ ਕਿ ਇਹ ਬੰਦਾ ਨਹੀਂ ਬਣਦਾ। ਜਾਗਰ ਬੁਗਰੇ ਨੂੰ ਸਮਝਾ ਰਿਹਾ ਸੀ ਕਿ ਪੁੱਤ, ਤੂੰ ਕੁਝ ਵੀ ਨਹੀਂ ਕਹਿਣਾ। ਮਨ ਹੀ ਮਨ ਸੋਚ ਰਿਹਾ ਸੀ ਕਿ ਮੇਰੀ ਜੀਤੋ ਦਾ ਵਿਆਹ ਹੋ ਜਾਂਦਾ, ਫੇਰ ਸਾਰਾ ਕੁਝ ਇਸ ਦਾ ਹੀ ਸੀ, ਇਸ ਨੂੰ ਹੀ ਦੇ ਦਿੰਦੇ। ਗੁਰੂ ਮਹਾਰਾਜ ਭਲੀ ਕਰੇ। ਦਰਵਾਜ਼ੇ ਪਹੁੰਚੇ ਹੀ ਸਨ ਕਿ ਇਸ ਗੱਲ ਦੀ ਭਿਣਕ ਬਾਪੂ ਨੂੰ ਪੈ ਗਈ ਕਿ ਥਾਈ ਦੇ ਵਿੱਚ ਨਾਜ਼ਰ ਨੇ ਇਕੱਠ ਕਰ ਲਿਆ ਹੈ। ਬਾਪੂ ਨਾਜ਼ਰ ਨੂੰ ਕੋਸ ਰਿਹਾ ਸੀ ਕਿ ਇਹ ਫੇਰ ਮੇਰੀ ਇੱਜ਼ਤ ਰੋਲੇਗਾ। ਇਹ ਸੋਚਦੇ ਹੀ ਬਾਪੂ ਤੋਂ ਇਹ ਸਦਮਾ ਬਰਦਾਸ਼ਤ ਨਹੀਂ ਹੋਇਆ ਤੇ ਉਹ ਮੰਜੇ ਤੋਂ ਡਿੱਗ ਪਿਆ। ਸਾਰਾ ਟੱਬਰ ਬਾਪੂ ਵੱਲ ਦੌੜਦਾ ਹੋਇਆ ਆਇਆ ਕਿ ਬਾਪੂ ਨੂੰ ਦਿਲ ਦਾ ਦੌਰਾ ਪੈ ਗਿਆ। ਜੀਤੋ ਦੌੜਦੀ ਹੋਈ ਆਈ ਕਿ ਬਾਪੂ ਜੀ ਨੂੰ ਕੀ ਹੋ ਗਿਆ ਹੈ। ਗੁਆਂਢੀ ਨੰਜੂ ਦੇ ਪੋਤੇ ਨੂੰ ਦਰਵਾਜ਼ੇ ਵੱਲ ਭੇਜਿਆ ਕਿ ਸੱਦ ਲਿਆਵੇ ਬੁਗਰੇ ਦੇ ਬਾਪੂ ਨੂੰ। ਮੁੰਡਾ ਥਾਈਂ ਵੜਦਿਆਂ ਹੀ ਉੱਚੀ ਆਵਾਜ਼ ਦੇ ਵਿੱਚ ਬੁਗਰੇ ਨੂੰ ਕਹਿ ਰਿਹਾ ਸੀ ਕਿ ਬਾਪੂ ਨੂੰ ਦਿਲ ਦਾ ਦੌਰਾ ਪੈ ਗਿਆ ਹੈ, ਮੰਜੇ ਤੋਂ ਥੱਲੇ ਲਾਹ ਲਿਆ ਹੈ। ਇਹ ਸਭ ਸੁਣ ਨਾਜ਼ਰ ਉੱਠਿਆ ਤੇ ਪਿੱਛੇ ਜਾਗਰ, ਬੁਗਰਾ ਤੇ ਗਿੰਦਰ ਵੀ ਪਹੁੰਚ ਗਏ। ਨਾਜ਼ਰ ਬਾਪੂ ਉੱਪਰ ਡਿੱਗਦਾ ਹੋਇਆ ਬੋਲ ਰਿਹਾ ਸੀ ਕਿ ਬਾਪੂ ਜੀ, ਮੈਂ ਤੁਹਾਡੀ ਜਾਨ ਲੈ ਲਈ ਹੈ, ਮੈਨੂੰ ਨਹੀਂ ਚਾਹੀਦੀ ਜ਼ਮੀਨ ਤੇ ਘਰ, ਮੈਂ ਪਾਪੀ ਹਾਂ, ਮੈਨੂੰ ਮਾਫ਼ ਕਰ ਦਿਓ ਬਾਪੂ ਜੀ। ਸਾਰਾ ਪਰਿਵਾਰ ਬਾਪੂ ਦੀ ਮੌਤ ਤੇ ਰੋ ਰਿਹਾ ਸੀ। ਜਾਗਰ ਤੇ ਜਾਗਰ ਨੇ ਨਾਜ਼ਰ ਦੇ ਮੋਢੇ ਤੇ ਹੱਥ ਰੱਖ ਕੇ ਖੜ੍ਹਾ ਕੀਤਾ ਤੇ ਬੋਲਿਆ ਕਿ ਉਸ ਮਾਲਕ ਅੱਗੇ ਕਿਸੇ ਦਾ ਜ਼ੋਰ ਨਹੀਂ, ਰੱਬ ਦਾ ਭਾਣਾ ਮੰਨਣਾ ਪੈਣਾ ਹੈ, ਉਸ ਦੀ ਮੌਜ ਹੈ, ਤੇਰਾ ਕੋਈ ਕਸੂਰ ਨਹੀਂ। ਵੱਡੇ ਭਾਈ, ਮੈਨੂੰ ਜ਼ਮੀਨ ਤੇ ਘਰ ਨਹੀਂ ਚਾਹੀਦੇ। ਇਹ ਸਭ ਸੁਣ ਜੀਤੋ ਵੀ ਬਹੁਤ ਰੋਈ ਅਤੇ ਆਪਣੇ ਬਾਪੂ ਨੂੰ ਚਿੰਬੜ ਗਈ। ਨਾਜ਼ਰ ਆਪਣੀ ਧੀ ਦੇ ਸਿਰ ਤੇ ਹੱਥ ਰੱਖ ਕੇ ਕਹਿ ਰਿਹਾ ਸੀ ਕਿ ਧੀਏ, ਮੈਨੂੰ ਮਾਫ਼ ਕਰ ਦੇਵੀਂ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।